ਇਹ ਹੁਣ ਬੜੀ ਵੱਡੀ ਤੁਸੀਂ ਗੱਲ ਕੀਤੀ ਹੈ। ਸਾਕਤ ਸੰਗ ਨਾ ਕੀਜੇ, ਦੂਰੋਂ ਜਾਈਏ ਭਾਗ। ਗੁਰਬਾਣੀ ਕਹਿੰਦੀ ਵੀ ਹੈ ਨਾ। ਗੁਰਮੁਖੋ, ਜਦੋਂ ਤੱਕ ਤੁਸੀਂ ਪਰਮਾਤਮਾ ਦੇ ਨਾਲ ਨਹੀਂ ਜੁੜੇ, ਹਉਮੈ ਤੁਹਾਡੀ ਨਹੀਂ ਬਿਲਕੁਲ ਹਟ ਕੇ ਤੁਸੀਂ ਪਰਮਾਤਮਾ ਨਾਲ ਜੁੜ ਕੇ ਗੁਰਬਾਣੀ ਦਾ ਰੂਪ ਬਣ ਗਏ, ਉਦੋਂ ਤੁਸੀਂ ਉਹਨੂੰ ਉਪਦੇਸ਼ ਦਿਓ, ਉਹਨੂੰ ਸਭ ਕੁਝ ਕਰੋ, ਉਹਦੀ ਸੰਗਤ ਉਹਨੂੰ ਕਰੋ, ਉਪਦੇਸ਼ ਕਰੋ। ਉਹ ਤੁਹਾਡਾ ਭਲਾ ਆ, ਉਹਦਾ ਭਲਾ ਕਰ ਰਹੇ ਹੋ। ਗੁਰੂ ਸਾਹਿਬ ਨੇ ਵੀ ਸਾਰਾ ਇਸ ਤਰ੍ਹਾਂ ਹੀ ਕੀਤਾ। ਚੋਰਾਂ ਨੂੰ ਵੀ, ਠੱਗਾਂ ਨੂੰ ਵੀ ਤਾਰਿਆ, ਚੋਰਾਂ ਨੂੰ ਵੀ ਤਾਰਿਆ, ਦੂਸਰਿਆਂ ਨੂੰ ਵੀ, ਜਿਹੜੇ ਕੌਡਾ ਰਾਖਸ਼ ਵਰਗਿਆਂ ਨੂੰ ਵੀ ਤਾਰਿਆ। ਉਹ ਅਵਸਥਾ ਤਾਂ ਹੋਰ ਸੀ। ਮਰਦਾਨਾ ਨੂੰ ਕਿਉਂ ਕੜਾਹੇ ਤੱਕੜ 'ਚ ਪਾ ਰਿਹਾ ਸੀ? ਕਿਉਂਕਿ ਮਰਦਾਨੇ ਦੀ ਅਵਸਥਾ ਉਦੋਂ ਨਹੀਂ ਸੀ, ਉਹਦੀ ਐਨੀ ਉੱਚੀ ਨਹੀਂ ਸੀ। ਹੁਣ ਕੌਡਾ ਰਾਖਸ਼ ਜਿਹੜਾ ਸੀ, ਮਰਦਾਨਾ ਨੂੰ ਕੜਾਹੇ 'ਚ ਤਲਣ ਲੱਗਾ ਸੀ। ਜਦੋਂ ਕੌਡੇ ਰਾਖਸ਼ ਦੀ will power strong ਸੀ ਨਾ, ਕਿ ਮਰਦਾਨੇ ਨਾਲ ਮਰਦਾਨਾ ਨਹੀਂ ਕਰ ਸਕਿਆ। ਜਿਹੜੇ ਮਰਦਾਨੇ ਨੇ ਯਾਦ ਕੀਤਾ ਗੁਰੂ ਨਾਨਕ ਨੂੰ, ਗੁਰੂ ਨਾਨਕ ਉੱਥੇ ਪਹੁੰਚ ਗਿਆ। ਜੇ ਗੁਰੂ ਨਾਨਕ ਦਾ ਦਰਸ਼ਨ ਕੀਤੇ, ਕੌਡਾ ਰਾਖਸ਼ ਦੇ ਚਰਨਾਂ ਤੇ ਪੈ ਗਿਆ। ਉਹ ਕੌਡੇ ਰਾਖਸ਼ ਨੂੰ ਤਾਰਨਾ ਸੀ, ਇਹ ਕੌਤਕ ਕੀਤਾ। ਤੇ ਕਹਿਣ ਦਾ ਭਾਵ ਆ, ਅਸੀਂ ਪਹਿਲੇ ਆਪਣਾ ਜੀਵਨ ਤੇ ਬੁਲਾਉਂਦੇ ਨਹੀਂ, ਆਪਣਾ ਉੱਥੋਂ ਤੱਕ ਜੀਵਨ ਨਹੀਂ ਬਣਦਾ। ਅਸੀਂ ਪਹਿਲੇ ਕਥਾ ਕੁਥਾ ਕਰਕੇ ਨਾ, ਇਹੋ ਜਿਹੀ ਕਹਾਣੀ ਕਹਾਣੀ ਦੂਸਰਿਆਂ ਨੂੰ ਉਪਦੇਸ਼ ਕਰਨਾ ਸ਼ੁਰੂ ਕਰ ਦਿੰਦੇ ਹਾਂ ਵੀ ਇਹ ਨਹੀਂ ਕਰਨਾ, ਤੂੰ ਇਹ ਨਹੀਂ ਕਰਨਾ, ਤੂੰ ਇਹ ਨਹੀਂ ਕਰਨਾ, ਤੂੰ ਇਹ ਨਹੀਂ ਕਰਨਾ, ਇਹ ਨਹੀਂ ਕਰਨਾ। ਇਹ ਸਾਡੀ ਸਾਰਿਆਂ ਦੀ ਹੈ। ਸਾਰੇ ਜਿਹੜੇ ਪੜ੍ਹੇ ਲਿਖੇ ਨੇ, ਉਹਨਾਂ ਦੀ ਇਹ ਜੀ, ਉਹ ਕਹਿੰਦਾ ਜੀ ਠੀਕ ਆ, ਕਿ ਉਹਨੂੰ ਕਹਿੰਦੇ ਨੇ ਇਹ ਬਾਣੀ ਨੂੰ ਪੜ੍ਹ ਲਓ, ਕਰ ਲਓ, ਹਾਂਜੀ, ਤੇ ਇਹਨੂੰ ਅਕਲ ਨਾਲ ਪੜ੍ਹੋ, ਸਮਝ ਨਾਲ ਪੜ੍ਹੋ, ਠੀਕ ਹੈ, ਸਮਝ ਨਾਲ ਪੜ੍ਹਨਾ, ਪਰ ਨਾਲ ਪ੍ਰੇਮ ਨਹੀਂ ਦੱਸਦੇ, ਪ੍ਰੇਮ ਨਾਲ ਪੜ੍ਹੋ। ਅਕਲ ਨਾਲ ਪੜ੍ਹਨ ਨਾਲ ਉਹ ਤੇ ਹਉਮੈ ਆਉਂਦੀ ਹੈ ਵੀ ਬਾਣੀ ਨੂੰ ਕਈ ਅਰਥ ਕਰ ਕਰਕੇ, ਕਈ ਅਖੰਡ ਪਾਠੀ ਨੇ, ਮੇਰੇ ਖਿਆਲ 40-40 ਸਾਲ ਹੋ ਗਿਆ ਉਹਨਾਂ ਨੂੰ ਅਖੰਡ ਪਾਠ ਕਰਦਿਆਂ, ਉਹ ਤੇ ਫਿਰ ਧਰੇ ਨਹੀਂ। ਉਹ ਤਾਂ ਫਿਰ ਵੀ ਦੇਖਦੇ ਨੇ, ਅਜੇ 2 ਘੰਟੇ ਹੁੰਦੇ ਨੇ, 1.5 ਘੰਟੇ ਬਾਅਦ ਫਿਰ ਦੇਖਦੇ ਉਹ ਆਇਆ ਜਾਂ ਨਹੀਂ ਆਇਆ। ਕਹਿਣ ਦਾ ਭਾਵ ਇਹ ਹੈ ਕਿ ਇਹ ਕਰਨ ਵਾਸਤੇ ਆਪਣੇ ਆਪ ਨੂੰ ਆਪਣਾ ਪਰਮਾਤਮਾ ਜੋੜਨਾ ਆ, ਪਰਮਾਤਮਾ ਦੀ ਬਖਸ਼ਿਸ਼ ਲੈਣੀ ਆ, ਤਾਂ ਹੀ ਅਸੀਂ ਅਵਸਥਾ, ਮਨ ਦੀ ਅਵਸਥਾ ਉੱਤੇ ਕਰਕੇ ਸਾਡੇ ਅੰਦਰ ਜਦ ਪਰਮਾਤਮਾ ਦੇ ਦਿਆ, ਉਹਦਾ ਜੋੜਨਾ ਹੈ। ਉਹਦਾ ਜੁੜ ਗਿਆ ਤਾਂ ਫਿਰ ਤੁਸੀਂ ਪਰਮਾਤਮਾ ਦਾ ਰੂਪ ਬਣ ਗਏ। O man, shed ego, you are God. Man minus ego is equal to God. ਬੜੀ ਸਿੰਪਲ ਕੁਐਸਚਨ ਹੈ। ਹਉਮੈ ਜਿਹੜੀ ਸਾਡਾ ਵਿੱਚ ਬੈਰੀਅਰ ਹੈ, ਇਹ ਨਹੀਂ ਜੁੜਨ ਦਿੰਦਾ। ਪਰ ਮਨਮੁਖ ਨੂੰ ਜੋੜ ਉਹ ਹੀ ਸਕਦਾ ਜਿਹਦਾ ਮਨ ਆਪਣਾ ਗੁਰੂ ਦੇ ਵਿੱਚ ਭੇਦ ਹੋਇਆ ਹੋਵੇ। ਮੂਲ ਜੇ ਕਿਤਾਬਾਂ ਪੜ੍ਹ ਕੇ, ਦੂਸਰੇ ਪੜ੍ਹ ਕੇ ਤੇ ਉਹ ਆਪਣਾ ਪ੍ਰਚਾਰ ਕਰਨਾ ਸ਼ੁਰੂ ਕਰ ਦੇ ਤੇ ਉਹਦੇ 'ਚ ਹਉਮੈ ਆ ਜਾਏਗੀ।
ਉਹਦੇ 'ਚ ਹਉਮੈ ਆ ਜਾਏਗੀ, ਉਹ ਸਭ ਕੁਛ ਉਹ ਫਿਰ ਈਗੋ ਜਦੋਂ ਹਉਮੈ ਆ ਗਈ, ਫਿਰ ਜਿੰਨੇ ਮਰਜ਼ੀ ਪੜ੍ਹ ਪੜ੍ਹ ਗੱਡੀ ਲੱਦੀ, ਪੜ੍ਹ ਪੜ੍ਹ ਪੜ੍ਹੀਏ ਸਾਧ, ਜੇਤਾ ਪੜ੍ਹਿਆ ਕਿ ਤੇਤਾ ਕੜ੍ਹਿਆ। ਮਾਰੇ ਕਹਿੰਦੇ ਪੜ੍ਹਿਆ ਮੂਰਖ ਆਖਿਆ ਜਿਤ ਲਬ ਲੋਭ ਹੰਕਾਰ। ਉਸ ਪੜ੍ਹਾਈ ਨਾਲ, ਉਸ ਗਿਆਨ ਨਾਲ ਕੀ ਹੋਇਆ? ਸੂਡੋ ਨੌਲੇਜ ਹੋਇਆ। ਉਹਨੂੰ ਅਸੀਂ ਉਹ ਨੌਲੇਜ ਪੜ੍ਹ ਕੇ ਦੁਨੀਆ ਨੂੰ ਸੁਧਾਰਨਾ ਜੇ ਪਹਿਲੇ ਆਪਣੇ ਆਪ ਨੂੰ ਸੁਧਾਰੋ। ਜੇ ਆਪਣੇ ਆਪ ਨੂੰ ਸੁਧਾਰਾਂਗੇ, ਜੋ ਸਾਡੇ 'ਚ ਤਾਕਤ ਹੋਏਗੀ, ਆਪਣੇ ਆਪ ਨੂੰ ਸੁਧਾਰ ਕੇ will power ਬਣੇਗੀ, ਫਿਰ ਦੂਸਰੇ ਨੂੰ ਕੋਈ ਗੱਲ ਕਰੇਗੀ ਉਹਦੇ ਹਿਰਦੇ 'ਚ ਵਸੇਗੀ, ਨਹੀਂ ਤਾਂ ਨਹੀਂ ਵਸੇਗੀ। ਉਹ ਸੁਧਾਰੇ ਆਦਮੀ ਪਹਿਲੇ ਆਪਣੇ ਆਪ ਨੂੰ ਸੁਧਾਰ ਲੇ, ਗੁਰੂ ਨਾਲ ਜੋੜ ਲੇ, ਫਿਰ ਉਹ ਦੂਸਰਿਆਂ ਨੂੰ ਬੇਸ਼ੱਕ ਪ੍ਰਚਾਰ ਕਰੇ ਵੀ ਆਪਾਂ ਗੁਰੂ ਨਾਲ ਜਿਹੜੀ ਸਾਧ। ਐਵੇਂ ਨਹੀਂ ਚਲੋ ਅੰਮ੍ਰਿਤ ਛਕ ਲਿਆ ਤਾਂ ਗਾਤਰੇ ਪਾ ਸਭ ਕੁਝ ਕਰ ਲਏ, ਤੇ ਬਾਣੀ ਵੀ ਨਹੀਂ ਅੱਜ ਚੰਗੀ ਤਰ੍ਹਾਂ ਪੜ੍ਹੀ ਦੂਸਰੇ, ਤੇ ਅਸੀਂ ਦੂਸਰਿਆਂ ਨੂੰ ਸੁਧਾਰਨਾ ਚਾਹੀਦਾ, ਪਰ ਆਪਣਾ ਤਾਂ ਸੁਧਾਰਿਆ ਨਹੀਂ। ਤੇ ਫਿਰ ਅਸੀਂ ਅੰਮ੍ਰਿਤ ਛਕੇ ਕਈ ਗਾਤਰੇ ਉਤਾਰ ਦਿੰਦੇ ਨੇ, ਕਈ ਸਭ ਕੁਝ ਕਰ ਦਿੰਦੇ ਨੇ, ਕਿਉਂਕਿ ਕੋਈ ਸੰਗਤ 'ਚ ਪੈ ਗਏ। ਇਸ ਕਰਕੇ ਗੁਰਮੁਖੋ ਪਹਿਲੇ ਸਾਨੂੰ ਕਿਸੇ ਦੀ ਦੂਸਰੇ ਦੇ ਅੱਛੀ ਪੁਆਇੰਟ ਦੇਖਣੇ, ਗੁੱਡ ਪੁਆਇੰਟ ਦੇਖਣੇ ਚਾਹੀਦੇ ਨੇ, ਦੂਸਰੇ ਦੇ ਗੁਣ ਦੇਖਣੇ ਅਤੇ ਆਪਣੇ ਔਗੁਣ ਦੇਖਣੇ, ਆਪਣੇ ਬੈਡ ਪੁਆਇੰਟ ਦੇਖਣੇ ਚਾਹੀਦੇ ਨੇ ਸ਼ੁਰੂ ਦੇ ਵਿੱਚ। ਇਸ ਕਰਕੇ ਕਿਸੇ ਨੂੰ ਅਸੀਂ ਇਹ ਐਵੇਂ ਜਰਾ ਥੋੜ੍ਹਾ ਥੋੜ੍ਹਾ ਨੌਲੇਜ ਆ ਗਿਆ, ਥੋੜ੍ਹਾ ਜਿਹਾ ਇਹਦੇ ਲੱਗੇ ਤੇ ਅਸੀਂ ਦੂਸਰੇ ਨੂੰ ਉਪਦੇਸ਼ ਦੇਣ ਲੱਗ ਪਏ। ਅਵਰਨ ਕੋ ਉਪਦੇਸ਼ ਦਾ ਤਉ ਪਰ ਬੋਧ ਨਾ ਆਇਓ, ਦੂਸਰਿਆਂ ਤੋਂ ਉਪਦੇਸ਼ ਦੇ ਰਿਹਾ, ਤੇਰੇ ਤੇ ਉਹਦਾ ਅਸਰ ਹੀ ਨਹੀਂ ਹੋਇਆ। ਇਸ ਕਰਕੇ ਸਾਨੂੰ ਪਹਿਲੇ ਆਪਣਾ ਆਪ ਸੁਧਾਰੀਏ, ਫਿਰ ਦੂਸਰਿਆਂ ਨੂੰ ਸਿੱਧੇ ਰਸਤੇ ਪਾ ਸਕਦੇ ਹਾਂ। ਤੇ ਐਵੇਂ ਜੋ ਛੋਟੀ ਉਹਦੇ ਸਿੱਧੇ ਰਸਤੇ ਪਾਉਣ ਲੱਗੋਗੇ, ਈਗੋ ਆ ਗਈ, ਹਉਮੈ ਆ ਜਾਏਗੀ, ਉਹਦਾ ਅਸਰ ਹੀ ਨਹੀਂ ਹੋਏਗਾ, ਗਿਆਨੀ ਬਣ ਜਾਏਗਾ। ਇਸ ਕਰਕੇ ਦੂਸਰਿਆਂ ਨੂੰ ਸੁਧਾਰਨ ਵਾਲਾ ਆਦਮੀ ਜੋ ਉਹ ਹੁੰਦਾ ਜਿਹੜਾ ਪਰਮਾਤਮਾ ਨਾਲ ਜੁੜ ਜਾਏ, ਤੇ ਫਿਰ ਉਹ ਦੂਸਰਿਆਂ ਨੂੰ ਪਰਉਪਕਾਰ ਕਰਦਾ, ਦੂਸਰਿਆਂ ਨੂੰ ਸੁਧਾਰਦਾ, ਉਹ ਕਰਦਾ। ਪਹਿਲੇ ਅਸੀਂ ਅਗਰ ਅਜੇ ਸਟੂਡੈਂਟ ਆਫ ਸਪਿਰਚੁਅਲਟੀ ਹਾਂ ਤੇ ਆਪਣਾ ਪੜ੍ਹੀਏ, ਉਸ ਲਈ ਦੂਸਰਿਆਂ ਦੇ ਉੱਤੇ ਆਪਣਾ ਉਹ ਗਿਆਨ ਕਰਾਂਗੇ, ਸਾਡੇ 'ਚ ਹਉਮੈ ਆ ਜਾਏਗੀ, ਈਗੋ ਆ ਜਾਏਗੀ, ਮੈਂ ਚੰਗਾ ਇਹ ਮਾੜਾ ਹੈ। ਤੁਹਾਡੇ ਚੰਗੇ ਮਾੜੇ ਦੀ ਇਹ ਆ ਗਈ ਮਨ ਦੇ ਵਿੱਚ, ਤੇ ਫਿਰ ਤੁਸੀਂ ਅੱਗੇ ਨਹੀਂ ਚਲੋਗੇ। ਯਾਨੀ ਕਿ ਦੂਸਰਿਆਂ ਨੂੰ ਤਾਂਹੀਓ ਸੁਧਾਰ ਸਕਦਾ ਪਹਿਲੇ ਆਪ ਸੁਧਰੇ, ਉਹਦੀ ਗੱਲ ਦੇ ਵਿੱਚ ਵਜ਼ਨ ਤਾਂਹੀਓ ਹੋਏਗਾ ਪਹਿਲੇ ਆਪ ਉਸ ਰਸਤੇ ਚਲੇ। ਹੁਣ ਛੋਟੇ ਜਿਹੇ ਨੇ ਸਾਖੀ ਆਉਂਦੀ ਹੈ, ਇੱਕ ਬੀਬੀ ਉਹਦਾ ਆਪਣੇ ਮੁੰਡੇ ਨੂੰ ਉਹਦੇ ਉਸਤਾਦ ਕੋਲ ਚਲੀ ਗਈ ਜਿਹੜਾ ਉਹਨੂੰ ਪੜ੍ਹਾਉਂਦਾ ਹੁੰਦਾ ਸੀ, ਤੇ ਉਹਨੂੰ ਕਹਿੰਦੀ ਕਿ ਮਹਾਰਾਜ ਇਹ ਗੁੜ ਬਹੁਤ ਖਾਂਦਾ, ਇਹਨੂੰ ਕਹੋ ਗੁੜ ਨਾ ਖਾਏ। ਤੋ ਬੀਬੀ ਕਹਿੰਦੀ, ਉਸਤਾਦ ਕਹਿੰਦਾ ਜਿਹੜਾ ਉਹਦਾ ਟੀਚਰ ਸੀ ਜਾਂ ਉਦੋਂ ਪੜ੍ਹਾਉਣ ਵਾਲਾ, ਉਹ ਕਹਿੰਦੇ ਬੀਬੀ ਇਹਨੂੰ 10 ਕੁ ਦਿਨ ਦੇ ਬਾਅਦ ਲਿਆਈ।
ਤੁਸੀਂ ਮਹਾਰਾਜ 10 ਦਿਨ ਦੇ ਬਾਅਦ ਲੈ ਆਵਾਂਗੇ, ਕੋਈ ਨਹੀਂ, ਤੁਸੀਂ ਜਿਸ ਤਰ੍ਹਾਂ ਕਹਿੰਦੇ ਹੁਕਮ ਕਰਦੇ ਉਸ ਤਰ੍ਹਾਂ ਲੈ ਆਵਾਂਗੇ। 10 ਦਿਨ ਦੇ ਬਾਅਦ ਫਿਰ ਬੀਬੀ ਉਹਦੇ ਕੋਲ ਲੈ ਗਈ। ਤੇ ਉਸਨੇ ਉਸਤਾਦ ਨੇ, ਉਹਦੇ ਟੀਚਰ ਨੇ, ਜੋ ਵੀ ਪੜ੍ਹਾਉਣ ਵਾਲਾ ਸੀ, ਉਹਨੇ ਕਿਹਾ ਕਾਕਾ ਗੁੜ ਨਾ ਖਾਇਆ ਕਰ, ਗੁੜ ਬੜਾ ਨੁਕਸਾਨ ਕਰਦਾ, ਬਹੁਤਾ ਖਾਣਾ ਗੁੜ ਨਾ ਖਾਇਆ ਕਰ। ਉਸ ਕਾਕੇ ਨੇ ਅੱਗੇ ਦੱਸਿਆ, ਹੱਥ ਜੋੜ ਕੇ ਕਹਿੰਦਾ ਚੰਗਾ ਮਾਸਟਰ ਜੀ, ਮੈਂ ਅਗਾਂਹ ਤੋਂ ਗੁੜ ਨਹੀਂ ਖਾਵਾਂਗਾ ਕਰਕੇ ਜੇ ਗੱਲ ਕੀਤੀ। ਬੀਬੀ ਕਹਿੰਦੀ ਮਹਾਰਾਜ ਜਦੋਂ ਮੈਂ ਪਹਿਲੀ ਆਏ ਸੀ ਉਦੋਂ ਤੁਸੀਂ ਇਹ ਗੱਲ ਕਰਦੇ ਨਹੀਂ ਸੀ, ਮੈਨੂੰ 10 ਦਿਨ ਹੋਰ ਲਟਕਾ ਸੱਦਿਆ। ਤੇ ਅੱਗੋਂ ਉਹਦਾ ਜਵਾਬ ਕੀ ਸੀ? ਉਦੋਂ ਮੈਂ ਆਪ ਗੁੜ ਖਾਂਦਾ ਹੁੰਦਾ ਸੀ, ਜਦੋਂ ਆਪ ਗੁੜ ਖਾਂਦਾ ਸੀ ਤਾਂ ਮੈਂ ਇਹਨੂੰ ਕਿਸ ਤਰ੍ਹਾਂ ਕਹਿੰਦਾ ਉਹ ਮੇਰੇ 'ਚ ਤਾਕਤ ਹੀ ਨਹੀਂ ਸੀ ਆਉਣੀ, ਮੈਂ ਇਹਨੂੰ ਕਿਸ ਤਰ੍ਹਾਂ ਕਹਿੰਦਾ ਗੁੜ ਨਾ ਖਾ, ਤਾਂ ਮੇਰੇ ਅੰਦਰੋਂ ਉਹ ਤਾਕਤ ਨਹੀਂ ਸੀ ਆਦਮੀ, ਮੇਰੀ ਆਤਮਾ ਨੇ ਉਹਨੂੰ ਤਾਕਤ ਨਹੀਂ ਦਿੱਤੀ, ਕਿਉਂਕਿ ਮੈਂ ਆਪ ਉਹਦਾ ਪਰਦਾ ਪਾਇਆ ਅੱਜ ਗੁੜ ਖਾ ਕੇ ਆਤਮਾ ਉੱਤੇ। ਜਦੋਂ ਗੁੜ ਖਾਣਾ ਛੱਡ ਦਿੱਤਾ ਮੇਰੇ 'ਚੋਂ ਤਾਕਤ ਆ ਗਈ, ਅੰਦਰ ਜਿਹੜਾ ਆਤਮਾ ਦੇਵ ਹੈ, ਪਰਮਾਤਮਾ ਦੀ ਜੋਤ ਹੈ, ਉਹ will power ਆ ਗਈ, ਉਹਦਾ ਅਸਰ ਇਹਨੂੰ ਹੋ ਗਿਆ। ਹੁਣ ਮੈਂ ਕਿਹਾ ਤੇ ਉਹਨੂੰ ਅਸਰ ਹੋ ਗਿਆ। ਗੁਰਮੁਖੋ ਪਹਿਲੇ ਆਪ ਆਪਣਾ ਮਨ ਨੂੰ ਸੋਧੋ, ਫਿਰ ਉਪਦੇਸ਼ ਕਰੋ। ਅਸੀਂ ਕਰਨੇ ਆ ਕਿਤਾਬਾਂ ਕੁਤਾਬਾਂ ਪੜ੍ਹ ਕੇ ਤੇ ਕਥਾਵਾਚਕ ਬਣ ਜਾਂਦੇ ਹਾਂ, ਕਿਤਾਬਾਂ ਕੁਤਾਬਾਂ ਪੜ੍ਹ ਕੇ ਦੂਸਰੇ 'ਤੇ ਲੈਕਚਰ ਸ਼ੁਰੂ ਕਰ ਦਿੰਦੇ ਹਾਂ। ਆਪ ਆਪਣਾ ਨਹੀਂ ਕਮਜ਼ੋਰੀ ਦੇਖਦੇ, ਅਸੀਂ ਆਪਣੀ ਕਮਜ਼ੋਰੀ ਕੱਢੀਏ, ਪਹਿਲੇ ਕਰੀਏ, ਆਪਣਾ ਕਰੀਏ ਤੇ ਫਿਰ ਦੂਸਰਿਆਂ ਨੂੰ ਜਦੋਂ ਪ੍ਰਚਾਰ ਕਰਾਂਗੇ ਦੂਸਰਾ, ਉਹਨਾਂ 'ਤੇ ਅਸਰ ਹੋਏਗਾ। ਹੁਣ ਤੇ ਇਹ ਵੀ ਹੋਇਆ, ਹੁਣ ਜਿੰਨੇ ਕਥਾ ਸੁਣਦੇ ਨੇ, ਕੀਰਤਨ ਸੁਣਦੇ ਨੇ, ਕਿੰਨਿਆਂ ਕਿਤੇ ਅਸਰ ਹੁੰਦਾ ਜਿਹੜਾ ਪਰਮਾਤਮਾ ਨਾਲ ਜੁੜਦੇ ਨੇ, ਉਸ ਕੰਨ ਰਸਤੇ ਕਰਕੇ ਚੱਲ ਜਾਂਦੇ ਨੇ। ਕੋਈ ਵਿਰਲਾ ਕੋਈ ਉਹ ਹੀ ਸੁਧਰਦਾ ਜਿਹਾ ਕਿਸੇ ਉਸ ਪੁਰਸ਼ ਕੋਲ ਜਾਂਦਾ ਜਿਸ ਨੇ ਆਪਣੀ ਹਉਮੈ ਮਾਰੀ ਹੋਏ, ਪਰਮਾਤਮਾ ਜੁੜਿਆ ਹੋਏ, ਉਹਦਾ ਅਸਰ ਉੱਤੇ ਹੁੰਦਾ। ਉਹ ਜੋ ਉਹ ਜਾ ਕੇ ਸੰਗਤ ਕਰਦਾ, ਉਹਦੇ ਜ਼ਿਆਦਾ ਉਹਦਾ ਅਸਰ ਹੁੰਦਾ। ਕਹਿਣ ਦਾ ਭਾਵ ਹੈ ਪਹਿਲੇ ਆਪਣੇ ਆਪ ਨੂੰ ਸੁਧਾਰੋ, ਫਿਰ ਕਿਉਂ ਕਹਿੰਦੇ ਨੇ ਤੁਸੀਂ ਦੂਸਰਿਆਂ ਦੇ ਪ੍ਰਚਾਰ ਕਰਨਾ ਕਰੋ। ਇਹ ਕੁਦਰਤੀ ਗੱਲ ਹੈ। ਇਹ ਸੰਤ ਜੀ ਮਹਾਰਾਜ ਨੇ ਵੀ, ਸੰਤ ਦੱਤੇ ਜੀ ਮਹਾਰਾਜ ਤਾਂ ਜਾਂਦੇ ਜਾਣ ਕਿਹਾ ਸੀ, ਜਿਹਦਾ ਦਿਲ ਲੈਕਚਰ ਕਰਨ ਨੂੰ ਕਰੇ, ਕਥਾ ਕਰਨ ਨੂੰ ਕਰੇ, ਉਹ ਨਾ ਕਰੇ। ਜਿਹਦਾ ਨਾ ਕਰੇ ਤੇ ਕੋਈ ਲੋਕ ਕਹਿਣ ਮਹਾਰਾਜ ਤੁਸੀਂ ਥੋੜ੍ਹੇ ਜਿਹੇ ਦੋ ਲਫ਼ਜ਼ ਬੋਲ ਦਿਓ, ਹਾਂਜੀ, ਤੇ ਉਸ ਵੇਲੇ ਉਹਦਾ ਬਚਨ ਮੰਨ ਕੇ ਸੰਗਤ ਦਾ ਬੋਲੇ ਜਦੋਂ, ਤੇ ਉਹ ਅੰਦਰੋਂ ਆਤਮਾ ਦੀ ਆਵਾਜ਼ ਹੁੰਦੀ ਹੈ। ਜਿਹਦਾ ਦਿਲ ਕਰਦਾ ਉਦੋਂ ਮਨ ਦੀ ਆਵਾਜ਼ ਹਉਮੈ ਦੀ ਹੁੰਦੀ ਹੈ, ਮੈਂ ਬੋਲ ਰਿਹਾ, ਮੈਂ ਚੰਗਾ ਬੋਲ ਰਿਹਾ, ਮੈਂ ਚੰਗਾ ਇਹ ਕਰ ਰਿਹਾ। ਜਦੋਂ ਨਹੀਂ ਬੋਲਣ ਗਏ ਕੋਈ ਤੁਸੀਂ ਦੋ ਲਫ਼ਜ਼ ਬੋਲਦੇ ਤਾਂ ਉਦੋਂ ਸਹਿ ਸੁਭਾਅ ਅੰਦਰੋਂ ਆਤਮਾ ਦੀ ਆਵਾਜ਼ ਹੁੰਦੀ ਹੈ।